ਇਹਨਾਂ ਦੇ ਬਾਰੇ ਹੀ ਆਪਾਂ ਇਹ ਵੀ ਦੱਸ ਸਕਦੇ ਹਾਂ ਦੂਸਰੇ ਪਰਸਨ ਨੂੰ ਵੀ ਮੈਂ ਪਸੰਦ ਕਰਦਾ, ਇਹ ਚੀਜ਼ ਮੈਂ ਪਸੰਦ ਕਰਦਾ। ਉਹਦੇ ਲਈ ਆਪਾਂ ਇੰਗਲਿਸ਼ ਦੇ ਵਿੱਚ ਆਪਾਂ ਵਰਤ ਲੈਂਦੇ ਹਾਂ ਲਾਈਕ। I like, ਬਸ ਇਹੀ ਇੱਕ ਸ਼ਬਦ ਐਡ ਕਰਨਾ ਇਹਦੇ ਵਿੱਚ। ਹੁਣ ਆਪਾਂ ਇਹਨਾਂ ਦੇ ਵਿੱਚ ਥੋੜੇ ਜਿਹੇ ਆਪਾਂ ਨੇ ਚੇਂਜ ਕਰਨੇ ਨੇ। ਕੀ ਚੇਂਜਸ ਕਰਨੇ ਨੇ? ਇਹਨਾਂ ਦੇ ਨਾਲ ਆਪਾਂ ਆਈਐਨਜੀ ਲਾ ਦੇਣਾ, ਜਿਵੇਂ ਕਿ singing, I like running, washing, playing, cooking, reading, dancing। ਇਹਨਾਂ ਦੇ ਨਾਲ ਆਪਾਂ ਆਈਐਨਜੀ ਲਾ ਦੇਣਾ। ਇਹ ਹਲੇ ਆਪਾਂ ਫਿਲਹਾਲ ਈਟਿੰਗ, ਹੁਣ ਕਈਆਂ ਨੂੰ ਖਾਣ ਦਾ ਵੀ ਸ਼ੌਂਕ ਹੁੰਦਾ, I like eating, ਇਹ ਵੀ ਆਪਾਂ ਕਹਿ ਸਕਦੇ ਹਾਂ। ਇੱਥੇ ਹੁਣ ਜਦੋਂ ਇਸੇ ਸੈਂਟੈਂਸ ਦੇ ਵਿੱਚ ਆਪਾਂ ਹੋਰ ਡਿਟੇਲ 'ਚ ਜਾਣਾ, ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ I like playing guitar, I like playing harmonium, I like playing flute, I like playing tennis, I like playing football। ਇਹ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਤੇ I like cooking rice, I like cooking mixed veg, I like eating pasta, I like eating noodles। ਇਹਦੇ ਵਿੱਚ ਇੱਕ ਹੋਰ ਚੀਜ਼ ਵੀ ਆਪਾਂ ਕਹਿ ਸਕਦੇ ਹਾਂ। ਸਿਰਫ ਆਪਾਂ ਇਹ ਵੀ ਕਹਿ ਸਕਦੇ ਹਾਂ I like noodles, I like pasta, I like sandwich, I like fruits, I like apple, I like banana। ਕੋਈ ਵੀ ਇਹਨਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਨਾਲ ਦੱਸ ਸਕਦੇ ਹਾਂ ਵੀ ਮੈਂ ਇਹ ਚੀਜ਼ ਪਸੰਦ ਕਰਦਾ ਜਾਂ ਪਸੰਦ ਕਰਦੀ ਹਾਂ। ਹੁਣ ਇਹੀ ਜਿਹੜੀਆਂ ਕਿਰਿਆਵਾਂ ਨੇ, ਕਈ ਵਾਰੀ ਇਹਨਾਂ ਦੀ ਗੱਲ ਆਪਾਂ ਕ੍ਰਮਵਾਰ ਕਰਦੇ ਹਾਂ, ਸੀਕੁਐਂਸ ਵਾਈਜ਼ ਕਰਦੇ ਹਾਂ, ਇੱਕ ਤੋਂ ਬਾਅਦ ਦੂਸਰੀ, ਤੀਸਰੀ, ਚੌਥੀ, ਪੰਜਵੀਂ, ਉਸ ਤਰ੍ਹਾਂ ਨਾਲ ਇਹਨਾਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਆਹ ਚੀਜ਼ ਕਰਦੇ ਹਾਂ, ਫਿਰ ਆਹ ਕਰਦੇ ਹਾਂ, ਫਿਰ ਆਹ ਕਰਦੇ ਹਾਂ, ਫਿਰ ਆਹ ਕਰਦੇ ਹਾਂ, ਇਸ ਤਰ੍ਹਾਂ ਨਾਲ ਵਨ ਬਾय ਵਨ ਜਦੋਂ ਇਹਨਾਂ ਦੇ ਬਾਰੇ ਆਪਾਂ ਨੇ ਦੱਸਣਾ। ਹੁਣ ਅਕਸਰ ਆਮ ਤੌਰ ਤੇ ਜੀ ਕੀ ਕਰਦੇ ਹੋ? I run, I sing, I read, I cook, I play, I wash, I eat, ਇਸ ਤਰ੍ਹਾਂ ਨਾਲ ਆਪਾਂ ਦੱਸਾਂਗੇ। ਹੁਣ ਜਦੋਂ ਤੁਸੀਂ ਇਹਨਾਂ ਦਾ ਕ੍ਰਮਵਾਰ, ਇਹਨਾਂ ਦੀ ਗੱਲ ਸੀਕੁਐਂਸ ਵਾਈਜ਼ ਬਣਾਉਣੀ ਹੈ ਇੰਗਲਿਸ਼ ਦੇ ਵਿੱਚ, ਤਾਂ ਸਿਰਫ ਤੇ ਸਿਰਫ ਇੱਕੋ ਹੀ ਸ਼ਬਦ ਇਹਨਾਂ ਦੇ ਵਿੱਚ ਐਡ ਕਰਨਾ। ਹਰ ਇੱਕ ਚੀਜ਼ ਤੋਂ ਬਾਅਦ ਤੁਸੀਂ ਪਹਿਲਾਂ ਤਾਂ ਇਹ ਵਰਤਦੇ ਹੀ ਹੋ, ਆਈ ਤਾਂ ਆਪਾਂ ਵਰਤਣਾ ਹੀ ਆ, ਤੇ ਇਸ ਦੇ ਬਾਅਦ ਇਸ ਦੇ ਨਾਲ ਆਪਾਂ ਨੇ then use ਕਰ ਦੇਣਾ। ਹਰ ਇੱਕ ਚੀਜ਼ ਦੇ ਬਾਅਦ ਆਪਾਂ then, ਜਿਵੇਂ ਕਿ ਪਹਿਲਾਂ ਕੀ ਕਰਦੇ ਹੋ ਜੀ? ਆਈ ਰਨ, ਉਸ ਤੋਂ ਬਾਅਦ ਆਈ ਪਲੇ। ਹੁਣ ਜਦੋਂ I run, I play, ਇਹਨਾਂ ਦੇ ਨਾਲ ਵਿਚਾਲੇ ਕੀ ਲਾ ਦੇਣਾ? Then। Bus I run, then I play, then I cook, then I read। ਹੁਣ ਆਪਾਂ ਗੁੜੀਆ ਨੂੰ ਪੁੱਛਦੇ ਹਾਂ ਜੀ, ਕੀ ਕਰਦੇ ਹੋ? ਉਹ ਕਹਿੰਦੀ ਹੈ I sing, then I wash hands, then I eat, then I dance। ਪਹਿਲਾਂ ਮੈਂ ਗਾਣਾ ਗਾਉਂਦੀ ਆ, ਫਿਰ ਮੈਂ ਹੱਥ ਧੋਨੀ ਆ, ਫਿਰ ਮੈਂ ਰੋਟੀ ਖਾਂਦੀ ਆ, ਫਿਰ ਉਸ ਤੋਂ ਬਾਅਦ ਮੈਂ ਡਾਂਸ ਕਰਦੀ ਆ। ਇਸੇ ਤਰ੍ਹਾਂ ਨਾਲ ਹੀ ਇਹ ਪਹਿਲਾਂ ਮੈਂ ਦੌੜਦਾ, ਫਿਰ ਮੈਂ ਖੇਡਦਾ, ਫਿਰ ਮੈਂ ਖਾਣਾ ਬਣਾਉਣਾ, ਫਿਰ ਮੈਂ ਪੜ੍ਹਦਾ।
ਇਸੇ ਤਰ੍ਹਾਂ ਨਾਲ ਹੀ ਇਹ ਸਿਰਫ ਇੱਕੋ ਹੀ ਇੱਕ ਸ਼ਬਦ ਐਡ ਕਰਕੇ ਆਪਾਂ ਇੱਕ ਕ੍ਰਮਵਾਰ ਚੀਜ਼ਾਂ ਨੂੰ ਆਪਾਂ ਦੱਸ ਸਕਦੇ ਹਾਂ। ਹੁਣ ਇਹਨਾਂ ਦੇ ਵਿੱਚ, ਕਿਰਿਆਵਾਂ ਦੇ ਵਿੱਚ ਇਹਨਾਂ ਦੇ ਬਦਲੇ ਤੁਸੀਂ ਹੋਰ ਸ਼ਬਦ ਵੀ ਇਸੇ ਤਰ੍ਹਾਂ ਨਾਲ ਹੀ ਤੁਸੀਂ ਵਰਤ ਸਕਦੇ ਹੋ। ਸੋ ਜਦੋਂ ਵੀ ਤੁਸੀਂ ਕਿਸੇ ਨਵੇਂ ਪਰਸਨ ਦੇ ਨਾਲ ਗੱਲ ਕਰਨੀ ਆ, ਤਾਂ ਇਸ ਤਰ੍ਹਾਂ ਨਾਲ ਤੁਸੀਂ ਆਪਣੇ ਰੂਟੀਨ ਵਾਲੀਆਂ ਗੱਲਾਂ ਦੱਸ ਸਕਦੇ ਹੋ, ਕਿਹੜੀ ਚੀਜ਼ ਤੁਸੀਂ ਲਾਈਕ ਕਰਦੇ ਹੋ, ਪਸੰਦ ਕਰਦੇ ਹੋ, ਉਹ ਦੱਸ ਸਕਦੇ ਹੋ ਤੇ ਰੂਟੀਨ ਵਾਲੀਆਂ ਗੱਲਾਂ ਨੂੰ ਆਪਾਂ ਕ੍ਰਮਵਾਰ ਇਸੇ ਤਰ੍ਹਾਂ ਨਾਲ ਹੀ ਆਪਾਂ ਦੱਸ ਸਕਦੇ ਹਾਂ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡੇ ਕਮੈਂਟਸ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸਦਾ ਹੀ ਸਿੱਖਦੇ ਰਹੋ ਤੇ ਸਦਾ ਚੜ੍ਹਦੀ ਕਲਾ 'ਚ ਰਹੋ।